ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੋਲਾ ਛਾਪ ਡਾਕਟਰ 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 ਮਾਫੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੋਲਾ ਛਾਪ ਡਾਕਟਰਾਂ ਦੀ ਡਿਗਰੀਆਂ ਚੈੱਕ ਕਰਾਓ, ਚੈੱਕ ਕਰੋ, ਚੈੱਕ ਕਰੋ।
ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਮਨੋਜ ਚੌਹਾਨ, ਸਾਬਕਾ ਸਿਹਤ ਮੰਤਰੀ ਸਤਪਾਲ ਗੁਸਾਈ ਜੀ ਦਾ OSD ਵੀ ਰਹਿ ਚੁੱਕਿਆ ਜੀ ਤੇ ਮੈਂ ਪੂਰਵ ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ ਭਾਰਤ ਸਰਕਾਰ ਤੋਂ ਮੈਂਬਰ ਵੀ ਰਹਿ ਚੁੱਕਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਜੀ, ਲੁਧਿਆਣੇ ਸ਼ਹਿਰ ਪੰਜਾਬ ਦੇ ਅੰਦਰ ਜਿਹੜੇ ਝੋਲਾ ਛਾਪ ਡਾਕਟਰ ਹੈਗੇ ਆ, ਇੱਕ ਬਹੁਤ ਵੱਡਾ ਮਾਫੀਆ। ਆਪਾਂ ਤੇ ਕਿਸੇ ਨੂੰ ਕਹਿੰਦੇ ਹੋਰ ਚੀਜ਼ਾਂ ਦਾ ਮਾਫੀਆ, ਮਗਰ ਇਹ ਜ਼ਿੰਦਗੀ ਦਾ ਮਾਫੀਆ ਲੁਧਿਆਣਾ ਪੰਜਾਬ ਦੇ ਅੰਦਰ ਬੈਠਾ ਜੀ। ਅੱਜ ਤੋਂ 7-8 ਸਾਲ ਲਗਾਤਾਰ ਹੋ ਰਹੇ ਜੀ, ਇਹ ਮਾਫੀਆ ਵੱਧਦਾ ਜਾ ਰਿਹਾ ਹੈਗਾ। ਜੇ ਕਿਸੇ ਦੇ ਬੁਖਾਰ ਹੁੰਦੀ ਹੈ ਤੇ ਝੋਲਾ ਛਾਪ ਡਾਕਟਰ ਬਿਨਾਂ ਡਿਗਰੀ ਦੇ ਇੰਜੈਕਸ਼ਨ ਲਾ ਦਿੰਦੇ ਆ। ਜੇ ਕਿਸੇ ਦੇ ਫਿੰਸੀ ਹੁੰਦੀ ਹੈ ਤੇ ਉਹਦਾ ਚੀਰਾ ਲਾ ਕੇ ਉਹਨੂੰ ਟਾਂਕੇ ਲਾ ਦਿੰਦੇ ਆ। ਇਹਨਾਂ ਨੂੰ ਪਤਾ ਹੀ ਹੈ ਨਹੀਂ ਜੀ ਡਾਕਟਰਾਂ ਨੇ ਕਰਨਾ ਕੀ ਹੁੰਦਾ ਹੈਗਾ। ਇੰਨੇ ਇੰਨੇ ਵੱਡੇ ਹਸਪੀਟਲ ਹੈਗੇ ਹੈ, MBBS doctor ਬੈਠੇ ਹੈ, ਝੋਲਾ ਛਾਪ ਡਾਕਟਰ ਇੱਥੇ ਲੁਧਿਆਣੇ ਪੰਜਾਬ ਦੇ ਅੰਦਰ ਕਿਉਂ ਬੈਠੇ ਹੈ? ਨਾ ਡਿਗਰੀ ਇਹਨਾਂ ਨੇ ਕੋਈ, ਜੇ ਕਿਸੇ ਆਯੁਰਵੈਦਿਕ ਦੀ ਸ਼ਾਪ ਖੋਲ੍ਹੀ ਹੋਈ, ਕਲੀਨਿਕ ਖੋਲ੍ਹਿਆ ਤੇ ਉਹ ਇੰਗਲਿਸ਼ ਦਵਾਈਆਂ ਵੇਚੀ ਜਾਂਦਾ ਜੀ, ਅੰਗਰੇਜ਼ੀ ਦਵਾਈਆਂ ਵੇਚੀ ਜਾਂਦਾ ਹੈਗਾ। ਮੈਂ ਪ੍ਰਸ਼ਾਸਨ DC ਸਾਹਿਬ ਨੂੰ ਬੇਨਤੀ ਕਰੂੰਗਾ ਵੀ DC ਸਾਹਿਬ, ਤੁਸੀਂ ਲੁਧਿਆਣੇ ਦੇ ਇੱਕ ਪ੍ਰਸ਼ਾਸਨ ਅਧਿਕਾਰੀ ਹੋ, ਤੁਹਾਡਾ ਫਰਜ਼ ਬਣਦਾ ਲੰਕਾ ਦੀ ਜਨਤਾ ਦੀ ਸੇਵਾ ਵਾਸਤੇ, ਜਨਤਾ ਪ੍ਰਸ਼ਾਸਨ ਤੇ ਜਨਤਾ ਦੀ ਸਹੂਲਤਾਂ ਵਾਸਤੇ ਤੁਸੀਂ ਇਸ ਝੋਲਾ ਛਾਪ ਡਾਕਟਰਾਂ ਦੇ ਉੱਪਰ ਨਕੇਲ ਪਾਓ, ਤਾਂ ਕਿ ਲੁਧਿਆਣਾ ਸ਼ਹਿਰ ਨੂੰ ਅਸੀਂ ਬਿਮਾਰੀਆਂ ਤੋਂ ਦੂਰ। ਸਭ ਤੋਂ ਵੱਡੀ ਬਿਮਾਰੀ ਹੈ ਝੋਲਾ ਛਾਪ ਡਾਕਟਰ ਹੈ ਜੀ ਲੁਧਿਆਣੇ ਦੇ।
ਜਿੱਦਾਂ ਹੁਣ ਬਹੁਤ ਸਾਰੇ ਲੋਕਾਂ ਦੇ ਕੰਮ ਕਰਦੇ ਸੀਜ਼ਨ ਆਉਂਦੇ, ਡਾਕਟਰਾਂ ਦਾ ਵੀ ਸੀਜ਼ਨ ਹੁੰਦਾ।
ਉਹੀ ਕਹਿ ਰਹੇ ਜੀ, ਡਾਕਟਰ ਸੀਜ਼ਨ ਹੈ ਜੀ। ਜਿੱਦਾਂ ਸਾਡੇ ਹੈਪੀ ਦੱਸਿਆ ਢੰਡਾਰੀ, ਵਿਜੇ ਨਗਰ, ਫੋਕਲ ਪੁਆਇੰਟ, ਇੱਦਾਂ ਹੀ ਜੀ EWS colony ਦੇ ਸੰਜੇ ਗਾਂਧੀ ਕਲੋਨੀ ਅੰਦਰ ਵੀ ਝੋਲਾ ਛਾਪ ਡਾਕਟਰ ਬੈਠੇ। ਸਾਡੇ ਕੋਲ ਸ਼ਿਕਾਇਤਾਂ ਆਉਂਦੀ ਹੈ, ਮਗਰ ਲੋਕੀ ਕਈ ਮਾਫੀਆ ਇਹਨਾਂ ਦੇ ਨਾਲ ਮਿਲੇ ਹੋਏ ਆ ਜੀ, ਉਹ ਲਿਖਿਤ ਰੂਪ 'ਚ ਸਾਨੂੰ ਨਹੀਂ ਦੇ ਸਕਦੇ। ਸਾਨੂੰ ਉਹ ਦੱਸ ਸਕਦੇ ਹੈਗੇ ਵੀ ਇਸ ਕਲੋਨੀ ਦੇ ਅੰਦਰ ਇਹ ਝੋਲਾ ਛਾਪ ਡਾਕਟਰ ਬੈਠੇ ਜਿਨ੍ਹਾਂ ਨੂੰ ਕੁਝ ਪਤਾ ਹੀ ਹੈ ਨਹੀਂ ਹੈ। ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰੂੰਗਾ ਮਾਨ ਸਤਿਕਾਰਯੋਗ ਸਾਡੇ ਮੁੱਖ ਮੰਤਰੀ ਜੀ ਨੂੰ ਤੇ ਪੰਜਾਬ ਦੇ ਪ੍ਰਿੰਸੀਪਲ ਸੈਕਟਰੀ ਹੈਲਥ ਨੂੰ ਵੀ ਜਲਦ ਤੋਂ ਜਲਦ ਇਹਨਾਂ ਝੋਲਾ ਛਾਪ ਡਾਕਟਰ ਦੇ ਨਕੇਲ ਪਾਈ ਜਾਏ ਤੇ ਸਿਵਲ ਸਰਜਨ ਨੂੰ ਹਦਾਇਤਾਂ ਦਿੱਤੀ ਜਾਣ ਦੀ ਇਹਨਾਂ ਦੇ ਉੱਪਰ 200 302 ਦਾ ਪਰਚਾ ਹੋਣ, ਕਿਉਂਕਿ ਜਾਨਲੇਵਾ ਬਿਮਾਰੀਆਂ ਹੀ ਫੈਲਾਉਂਦੇ ਝੋਲਾ ਛਾਪ ਡਾਕਟਰ, ਨਾ ਕਿ ਕੋਈ ਹੋਰ।
ਕਿਸ ਤਰ੍ਹਾਂ ਹੱਲ ਹੋਊਗਾ?
ਸਰ, ਹੱਲ ਇਹੀ ਹੋਊਗਾ, ਜਾਂ ਤੇ ਸੋਸ਼ਲ ਵਰਕਰ ਜਿਹਨੂੰ ਕਹਿੰਦੇ, ਜਿੱਦਾਂ ਸਾਡੇ ਅੰਬੇਡਕਰ ਯੂਥ ਸੈਨਾ ਦੇ ਰਾਜਕੁਮਾਰ ਹੈਪੀ ਜੀ ਪੰਜਾਬ ਦੇ ਪ੍ਰਧਾਨ ਹੈ, ਸਾਡੇ ਗੁਰਦੀਪ ਚਾਵਲਾ ਜੀ ਹੈਗੇ ਆ, ਹੋਰ ਸਾਡੇ ਸੱਜਣ ਮਿੱਤਰ ਹੈਗੇ ਆ, ਭਰਾ ਸਾਡੇ। ਇੱਕ ਜੇ ਸਿਵਲ ਸਰਜਨ ਜੀ ਕੋਲ ਆਪਣੀ ਆਪ ਦੀ ਟੀਮ ਨਹੀਂ ਹੈਗੀ ਹੈ ਤੇ ਸੋਸ਼ਲ ਵਰਕਰ ਨੂੰ ਨਾਲ ਲਵੇ ਤੇ ਇਹਨਾਂ ਦੇ ਨਾਲ ਮਿਲ ਕੇ ਲੁਧਿਆਣੇ ਸ਼ਹਿਰ ਨੂੰ ਬਿਮਾਰੀ ਤੋਂ ਨਿਜਾਤ ਦਿਲਾਣ ਤੇ ਉਹ ਝੋਲਾ ਛਾਪ ਡਾਕਟਰਾਂ ਦੇ ਉੱਪਰ ਕਾਰਵਾਈ ਕਰਾਉਣ, ਵੀ ਇਹ ਦੱਸੂਗੇ ਵੀ ਇਹ ਝੋਲਾ ਛਾਪ ਡਾਕਟਰ ਇੱਦਾਂ ਦਾ ਹੈਗਾ। ਤੇ ਸਿਵਲ ਸਰਜਨ ਨੂੰ ਹਿਦਾਇਤਾਂ ਮਿਲੇ ਨਾ ਤਾਂ ਹੀ ਨਾ। ਹਦਾਇਤਾਂ ਕਿਹਨੇ ਦੇਣੀ ਹੈ? ਸਰਕਾਰਾਂ ਨੇ ਦੇਣੀ ਹੈ। ਜੇ ਸਰਕਾਰ ਹਿਦਾਇਤਾਂ ਦੇ ਦੇ ਸਿਵਲ ਸਰਜਨ ਨੂੰ, ਸਾਡੀ ਟੀਮ, ਹੈਪੀ ਦੀ ਟੀਮ ਜੀ 24 ਘੰਟੇ ਪ੍ਰਸ਼ਾਸਨ ਦੇ ਨਾਲ ਖੜਨ ਨੂੰ ਤਿਆਰ ਹੈਗੀ ਹੈ ਤੇ ਝੋਲਾ ਛਾਪ ਡਾਕਟਰਾਂ ਦੇ ਉੱਪਰ ਕਾਰਵਾਈ ਕਰਾਉਣ ਨੂੰ ਤਿਆਰ ਬੈਠੀ ਹੈ।
ਆਵਾਮ ਨੂੰ ਕੀ ਮੈਸੇਜ ਦਿੰਦੇ ਆ ਵੀ ਆਮ
ਮੈਂ ਤੇ ਕਹਿੰਦਾ ਜਾਓ, ਮਗਰ ਉਸ ਡਾਕਟਰ ਕੋਲ ਜਾਓ ਜਿਹੜਾ ਤੁਹਾਡਾ ਇਲਾਜ ਹੈ, ਨਹੁੰ ਦਾ ਇਲਾਜ ਨਹੁੰ ਤੇ ਹੀ ਕਰੇ, ਉਂਗਲ ਦਾ ਇਲਾਜ ਨਾ ਕਰੇ ਪੂਰਾ। ਬਿਮਾਰੀ ਨਹੁੰ ਨੂੰ ਹੈਗੀ ਹੈ ਜੀ, ਉਂਗਲ ਨੂੰ ਨਹੀਂ ਹੈਗੀ ਹੈ। ਨਹੁੰ ਦਾ ਇਲਾਜ ਕਰੇ, ਬਿਮਾਰੀ ਦਾ ਨਾ ਕਰੇ। ਉਸ ਡਾਕਟਰ ਕੋਲ ਜਾਓ।
ਮੰਗ ਪੱਤਰ ਪਿਛਲੀ ਵਾਰ ਵੀ ਦਿੱਤਾ ਸੀ, ਇੱਕ ਸਾਲ
ਦਿੱਤਾ ਜੀ, ਮੈਨੂੰ ਹੈਪੀ ਜੀ ਨੇ ਕਿਹਾ ਜੀ। ਹੈਪੀ ਜੀ ਦੇਖੋ ਜੀ,
ਤੱਕ ਕੋਈ ਕਾਰਵਾਈ ਨਹੀਂ, ਕਿਵੇਂ ਦੇਖਦੇ ਇਹਨਾਂ ਨੂੰ?
ਦੇਖੋ ਜੀ, ਹੈਪੀ ਜੀ ਸਾਡੇ ਹਮੇਸ਼ਾ ਹੀ ਸਮਾਜ ਪ੍ਰਤੀ ਸੇਵਾ ਕਰਦੇ ਆ ਰਹੇ ਆ। ਮੈਂ ਵੀ ਹੈਪੀ ਜੀ ਕੋਲ ਜੇ ਕੋਈ ਗਰੀਬ ਬੰਦਾ ਭੇਜਦਾ ਇਲਾਜ ਵਾਸਤੇ ਤੇ ਆਪਣਾ ਸਾਰਾ ਕੰਮ ਛੱਡ ਕੇ ਹੈਪੀ ਜੀ ਉਹਦਾ ਇਲਾਜ ਕਰਾਉਣ ਨੂੰ ਪਹੁੰਚਦੇ ਆ ਤੇ ਨਿਸ਼ੁਲਕ ਬਿਨਾਂ ਪੈਸਿਆਂ ਤੋਂ ਹੈਪੀ ਜੀ ਆਪਣਾ ਉਹਨਾਂ ਦਾ ਇਲਾਜ ਕਰਾਉਂਦੇ। ਹੋ ਸਕੇ ਇਹਨਾਂ ਜੇਬੀਓਂ ਪੈਸੇ ਵੀ ਲੱਗਦੇ ਆ। ਮੈਂ ਇਹਨਾਂ ਨੂੰ ਸਲੂਟ ਕਰਦਾ ਹੈਪੀ ਜੀ ਨੂੰ। ਮਗਰ ਮੈਂ ਤੁਹਾਡੇ ਚੈਨਲ ਨੂੰ ਇੱਕ ਬੇਨਤੀ ਕਰੂੰਗਾ ਵੀ ਜਿੱਦਾਂ ਤੁਸੀਂ ਸਾਡੇ ਕੋਲ ਅੱਜ ਆਏ ਹੈਗੇ, ਸਾਡੇ ਭਰਾਵਾਂ ਦੇ ਉੱਪਰ ਆਸ਼ੀਰਵਾਦ ਰਹਿਣ, ਇੱਦਾਂ ਹੀ ਸਿਵਲ ਸਰਜਨ ਤੇ ਡੀਸੀ ਸਾਹਿਬ ਨੂੰ ਵੀ ਬਿਆਨ ਕਰੋ ਕਿ ਡੀਸੀ ਸਾਹਿਬ, ਤੁਸੀਂ ਲੁਧਿਆਣੇ ਦੇ ਪ੍ਰਸ਼ਾਸਨ ਅਧਿਕਾਰੀ ਹੋ, ਤੁਹਾਡੀ ਰਹਿਣ ਵਿੱਚ ਲੁਧਿਆਣੇ ਸ਼ਹਿਰ ਚੱਲ ਰਿਹਾ, ਜਨਤਾ ਤੁਹਾਡੇ ਭਰੋਸੇ ਬੈਠੀ ਹੈ, ਤੁਸੀਂ ਕੀ ਕਰ ਰਹੇ ਹੋ? ਜੈ ਹਿੰਦ।
ਸਿਵਲ ਸਰਜਨ ਨੂੰ, ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਵੀ ਲਿਖ ਚੁੱਕੇ ਆ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜਾ ਝੋਲਾ ਛਾਪ ਡਾਕਟਰ ਹੈ, ਝੋਲਾ ਛਾਪ ਡਾਕਟਰਾਂ ਦੀ ਡਿਗਰੀਆਂ ਚੈੱਕ ਕਰਨੀਆਂ ਚਾਹੀਦੀਆਂ ਔਰ ਉਹਨਾਂ ਦੀ ਰਜਿਸਟ੍ਰੇਸ਼ਨ ਸਰਕਾਰ ਚੈੱਕ ਕਰੇ ਕਿ ਇਹ ਵਾਕਈ ਡਾਕਟਰੀ ਦਾ ਇਲਾਜ ਕਰਨ ਜੋਗੇ ਹੈਗੇ ਵੀ ਕਿ ਨਹੀਂ ਹੈਗੇ, ਔਰ ਜਿਹੜੇ ਬੰਦੇ ਇਹਦੇ 'ਚ ਕੁਆਲੀਫਾਈ ਨਹੀਂ ਹੈਗੇ, ਉਹਨਾਂ ਦੀ ਦੁਕਾਨਦਾਰੀ ਬੰਦ ਹੋਣੀ ਚਾਹੀਦੀ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀ ਇਹ ਕੋਈ ਪਰਸਨਲ ਦੁਸ਼ਮਣੀ ਨਹੀਂ ਹੈਗੀ। ਜਿਹੜੇ ਝੋਲਾ ਛਾਪ ਡਾਕਟਰ ਹੈ, ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ ਔਰ ਆਰਥਿਕ ਤੌਰ ਤੇ ਵੀ ਲੋਕਾਂ ਨੂੰ ਲੁੱਟ ਰਹੇ ਨੇ। ਸੋ ਸਰਕਾਰ ਦਾ ਜਿਹੜਾ ਮਿਸ਼ਨ ਹੈ ਕਿ ਲੋਕਾਂ ਨੂੰ ਵਧੀਆ ਸਿਹਤ ਸਹੂਲਤ ਦੇਣਾ, ਇਹ ਉਹਦੇ ਉਲਟ ਖਿਲਾਫ ਇਸ ਮੁਹੱਲਾ ਜਿਹੜਾ ਮੁਹੱਲੇ ਦੇ ਵਿੱਚ ਜਿਹੜੇ ਡਾਕਟਰ ਹੈ, ਹਰ ਨੁੱਕਰ ਹਰ ਗਲੀ ਦੇ ਵਿੱਚ ਇਹ ਝੋਲਾ ਛਾਪ ਡਾਕਟਰ ਨੇ। ਇਹਨਾਂ ਕੋਲ ਕੋਈ ਡਿਗਰੀ ਨਹੀਂ ਹੈ, ਕੋਈ ਰਜਿਸਟ੍ਰੇਸ਼ਨ ਨਹੀਂ ਹੈ। ਸਰਕਾਰ ਚੈੱਕ ਕਰੇ। ਸਾਨੂੰ ਕਿਸੇ ਨਾਲ ਕੋਈ ਦੁਸ਼ਮਣੀ, ਕੋਈ ਸਾਡਾ ਕੋਈ ਉਹ ਨਹੀਂ ਹੈਗਾ, ਪਰਸਨਲ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ। ਅਸੀਂ ਕਹਿੰਦੇ ਹਾਂ ਸਰਕਾਰ ਇਹਨਾਂ ਦੀ ਡਿਗਰੀਆਂ ਚੈੱਕ ਕਰੇ ਤੇ ਇਹਨਾਂ ਦੀ ਇਹ ਜਿਹੜਾ ਰਜਿਸਟ੍ਰੇਸ਼ਨ ਉਹ ਚੈੱਕ ਕਰੇ ਕਿ ਸਰਕਾਰ ਵੱਲੋਂ ਇਹਨਾਂ ਕੋਲ ਵਾਕਈ ਰਜਿਸਟ੍ਰੇਸ਼ਨ ਹੈਗੀ ਹੈ। ਜਿਹੜੇ ਕੋਲ ਰਜਿਸਟ੍ਰੇਸ਼ਨ ਹੈਗੀ ਹੈ, ਜਿਹਦੇ ਕੋਲ ਡਿਗਰੀ ਹੈਗੀ ਹੈ, ਉਹ ਆਪਣਾ ਇਲਾਜ ਕਰ ਸਕਦਾ ਹੈ, ਪਰ ਜਿਨ੍ਹਾਂ ਕੋਲ ਨਹੀਂ ਹੈਗੀ, ਉਹਨਾਂ ਦੀ ਦੁਕਾਨਦਾਰੀ ਡਾਕਟਰ ਅੰਬੇਡਕਰ ਯੂਥ ਸੈਨਾ ਬੰਦ ਕਰਾਏਗੀ। ਔਰ ਆਪ ਜੀ ਦੇ ਚੈਨਲ ਰਾਹੀਂ ਮੈਂ ਸਿਵਲ ਸਰਜਨ ਸਿਹਤ ਵਿਭਾਗ ਨੂੰ ਇਹ ਚੇਤਾਵਨੀ ਵੀ ਦੇਣਾ ਚਾਹੁੰਦਾ ਕਿ 15 ਦਿਨਾਂ ਦੇ ਅੰਦਰ ਅੰਦਰ ਜੇ ਇਹਨਾਂ ਦੀ ਨਾ ਕੋਈ ਕਾਰਵਾਈ ਹੋਈ ਤਾਂ ਅਸੀਂ ਸਿਹਤ ਵਿਭਾਗ ਸਿਵਲ ਸਰਜਨ ਦਫ਼ਤਰ ਦਾ ਘਿਰਾਵ ਵੀ ਕੀਤਾ ਜਾਊਗਾ।
ਇਹ ਸਮਾਂ ਹੈ
ਉਹੀ ਤਾਂ ਮੈਂ ਹੈਰਾਨ ਹਾਂ, ਕਿਤੇ ਨਾ ਕਿਤੇ ਉੱਪਰ ਤੱਕ ਇਹਨਾਂ ਦੀ ਸੈਟਿੰਗ ਹੈ, ਕਿਉਂਕਿ ਬਹੁਤ ਜ਼ਬਰਦਸਤ। ਕਿਉਂਕਿ ਦੇਖੋ, ਤੁਹਾਡੇ ਚੈਨਲ ਦੇ ਧਿਆਨ 'ਚ ਮੈਂ ਲਿਆਉਣਾ ਚਾਹੁੰਦਾ ਵਾਂ ਕਿ DHO madam ਹੈ ਅਮਰਜੀਤ ਕੌਰ, ਉਹ ਜਿਹੜਾ ਬਾਸੀ ਪਨੀਰ ਹੈ ਜਾਂ ਜਿਹੜਾ ਖਰਾਬ ਪਨੀਰ ਹੈ, ਉਹ ਮੌਕੇ ਤੇ ਜਾ ਕੇ ਫੜਦੀ ਹੈ ਔਰ ਉਹਨੂੰ ਖਤਮ ਕਰਦੀ ਹੈ ਪਨੀਰ ਨੂੰ, ਔਰ ਉਸ ਪਨੀਰ ਨੂੰ ਖਾਣ ਨਾਲ ਲੋਕਾਂ ਦੀ ਸਿਹਤ ਖਰਾਬ ਹੁੰਦੀ ਹੈ। ਜਦ ਉਹ ਇੰਨਾ ਕੰਮ ਕਰ ਰਹੀ ਹੈ ਤਾਂ ਡਰੱਗ ਇੰਸਪੈਕਟਰ ਸੁੱਤੇ ਪਏ ਨੇ ਲੁਧਿਆਣੇ ਦੇ? ਡਰੱਗ ਇੰਸਪੈਕਟਰਾਂ ਨੂੰ ਚਾਹੀਦਾ ਉਹ ਡਿਗਰੀਆਂ ਜਾ ਕੇ ਚੈੱਕ ਕਰਨ। ਔਰ ਲੁਧਿਆਣੇ ਦੇ ਵਿੱਚ ਖਾਸ ਕਰਕੇ ਇਹਨਾਂ ਦੀ ਤਾਦਾਦ ਲੰਬੀ ਵਧੀ ਜਾਂਦੀ, ਕਿਉਂਕਿ ਪਾਪੂਲੇਸ਼ਨ ਬਹੁਤ ਜ਼ਿਆਦਾ ਹੋ ਗਈ ਲੁਧਿਆਣੇ ਦੀ, 40 ਲੱਖ ਤੋਂ ਉੱਪਰ। ਸੋ ਅਸੀਂ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਡਿਗਰੀਆਂ ਚੈੱਕ ਕੀਤੀਆਂ ਜਾਣ। ਖਾਸ ਕਰਕੇ ਵਿਜੇ ਨਗਰ ਹੈ, ਜਨਕਪੁਰੀ ਹੈ, ਢੰਡਾਰੀ ਹੈ, ਸ਼ੇਰਪੁਰ ਹੈ, ਬਹਾਦਰ ਕੇ ਰੋਡ ਹੈ, ਤੋਂ ਹਰ ਜਗ੍ਹਾ ਤੇ ਹੀ ਇਹਨਾਂ ਦੀ ਹੈਗੀ ਹੈ। ਸਰਕਾਰ ਨੂੰ ਚਾਹੀਦਾ ਕਿ ਇਹ ਸਰਕਾਰ ਇਹਦਾ ਕੰਮ ਕਰੇ।
ਪੁਤਲਾ ਕਿਹਨਾਂ ਦਾ?
ਝੋਲਾ ਛਾਪ ਡਾਕਟਰ ਦਾ ਇਹ ਵੀ ਇੱਕ ਮਾਫੀਆ ਹੈ, ਇਹ ਵੀ ਇੱਕ ਮਾਫੀਆ ਨੇ ਔਰ ਮਾਫੀਆ ਜਿਹੜਾ ਹੈ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਔਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਿਹਾ।
ਤੇ ਹੁਣ ਉਸ ਤੋਂ ਬਾਅਦ ਵੀ ਅਗਰ ਕੋਈ
ਜੇ ਨਹੀਂ ਹੋਇਆ ਤਾਂ 15 ਦਿਨਾਂ ਤੇ ਜੇਕਰ ਸਿਹਤ ਵਿਭਾਗ ਨੇ ਕੋਈ ਕਾਰਵਾਈ ਨਾ ਕੀਤੀ ਤੇ ਦਫ਼ਤਰ ਦਾ ਘਿਰਾਵ ਕੀਤਾ ਜਾਊਗਾ, ਉੱਥੇ ਧਰਨਾ ਲਾਇਆ।